ਗੁਰੂ ਨਗਰੀ ਅੰਮ੍ਰਿਤਸਰ ਦੇ ਇਤਿਹਾਸਕ ਨਗਰ ਤਰਨਤਾਰਨ ਸਾਹਿਬ ਨੂੰ ਜੋੜਨ ਵਾਲੀ ਪੁਰਾਣੀ ਸੜਕ ਨੂੰ ਚਾਰ ਮਾਰਗੀ ਬਣਾਉਣ ਦੇ ਉਦਘਾਟਨ ਮੌਕੇ ਇੱਕ ਵਿਸ਼ਾਲ ਇਕੱਠ ਆਮ ਆਦਮੀ ਪਾਰਟੀ ਦੀ ਮਹਿਲਾ ਪੰਜਾਬ ਉਪ ਪ੍ਰਧਾਨ ਸੀਮਾ ਸੋਢੀ ਦੀ ਅਗਵਾਈ ਵਿੱਚ ਕਰਵਾਇਆ ਗਿਆ। ਇਸ ਮੌਕੇ ਭਾਰੀ ਗਿਣਤੀ ਵਿੱਚ ਵਰਕਰਾਂ ਨੇ ਭਾਗ ਲਿਆ। ਇਸ ਮੌਕੇ ਭੁਪਿੰਦਰ ਸਿੰਘ ਰਾਜੂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਿਆਂ ਸਮੁੱਚੀ ਲੀਡਰਸ਼ਿਪ ਤੇ ਆਏ ਹੋਏ ਵਰਕਰਾਂ ਨੂੰ ਜੀ ਆਇਆਂ ਕਿਹਾ। ਇਸ ਮੌਕੇ ਪੰਜਾਬ ਦੇ ਲੋਕ ਨਿਰਮਾਣ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਨੇ ਮਾਝਾ ਖੇਤਰ ਦੇ ਦੋ ਇਤਿਹਾਸਕ ਜ਼ਿਲ੍ਹਿਆਂ ਅੰਮ੍ਰਿਤਸਰ ਅਤੇ ਤਰਨਤਾਰਨ ਨੂੰ ਜੋੜਨ ਵਾਲੀ ਪੁਰਾਣੀ ਸੜਕ ਨੂੰ ਚਾਰ ਮਾਰਗੀ ਕਰਨ ਲਈ ਅੱਜ ਨੀਂਹ ਪੱਥਰ ਹਲਕੇ ਦੇ ਨਾਲ ਸੰਬੰਧਿਤ ਵਿਧਾਇਕਾਂ ਸਰਦਾਰ ਜਸਵਿੰਦਰ ਸਿੰਘ ਰਮਦਾਸ, ਵਿਧਾਇਕ ਸਰਦਾਰ ਕਸ਼ਮੀਰ ਸਿੰਘ ਸੋਹਲ ਦੀ ਅਗਵਾਈ ਹੇਠ ਰੱਖਿਆ। ਉਹਨਾਂ ਦੱਸਿਆ ਕਿ ਕਰੀਬ ਸੱਤਰ ਕਰੋੜ ਰੁਪਏ ਦੀ ਲਾਗਤ ਨਾਲ ਇਹ ਸੜਕ ਚਾਰ ਮਾਰਗੀ ਹੋਵੇਗੀ। ਇਸ ਮੌਕੇ ਹੋਏ ਵਿਸ਼ਾਲ ਇਕੱਠ ਨੂੰ ਸੰਬੋਧਨ ਕਰਦੇ ਹੋਏ ਸਰਦਾਰ ਈਟੀਓ ਨੇ ਕਿਹਾ ਕਿ ਤੀਹ ਫੁੱਟ ਚੌੜੀ ਇਸ ਸੜਕ ਦੀ ਤੇਤੀ ਸਾਲ ਕਿਸੇ ਸਰਕਾਰ ਨੇ ਸਾਰ ਨਹੀਂ ਲਈ ਅਤੇ ਹੁਣ ਤੁਹਾਡੀ ਆਪਣੀ ਸਰਕਾਰ ਆਈ ਹੈ ਤਾਂ ਇਸ ਦੇ ਭਾਗ ਜਾਗੇ ਹਨ। ਉਹਨਾਂ ਕਿਹਾ ਕਿ ਇਹ ਸੜਕ ਵੱਡੇ ਵੱਡੇ ਗੁਰੂ ਘਰਾਂ ਨੂੰ ਮਿਲਾਉਂਦੀ ਹੈ। ਇਸ ਸੜਕ ਨੂੰ ਦੋਵੇਂ ਪਾਸੇ ਤੇਈ ਤੇਈ ਫੁੱਟ ਅਤੇ ਵਿਚਾਲੇ ਛੇ ਪੁਆਇੰਟ ਪੰਜ ਫੁੱਟ ਦਾ ਡਿਵਾਈਡਰ ਬਣਾਇਆ ਜਾਵੇਗਾ। ਇਸ ਤੋਂ ਇਲਾਵਾ ਟਾਹਲਾ ਸਾਹਿਬ ਤੇ ਸੰਗਰਾਣਾ ਸਾਹਿਬ ਦੇ ਦਰਸ਼ਨਾਂ ਲਈ ਵੱਖਰੀ ਦਸ ਦਸ ਫੁੱਟ ਦੀ ਸਲਿੱਪ ਰੋਡ ਬਣਾਈ ਜਾਵੇਗੀ। ਇਸ ਦੇ ਨਾਲ ਨਾਲ ਪਾਣੀ ਦੇ ਨਿਕਾਸ ਲਈ ਡਰੇਨ ਸਿਸਟਮ ਅਤੇ ਸੱਤਰ ਲੱਖ ਰੁਪਏ ਦੀਆਂ ਸਟਰੀਟ ਲਾਈਟਾਂ ਵੀ ਲਗਾਈਆਂ ਜਾਣਗੀਆਂ, ਜਿਸ ਨਾਲ ਇਸ ਸੜਕ ਉੱਤੇ ਜਾਣ ਵਾਲੇ ਯਾਤਰੀਆਂ ਅਤੇ ਰੋਜ਼ਾਨਾ ਸਫ਼ਰ ਕਰਨ ਵਾਲੇ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ। ਇਸ ਮੌਕੇ ਸੀਮਾ ਸੋਢੀ ਨੇ ਸਮਾਗਮ ਵਿੱਚ ਆਏ ਪਤਵੰਤੇ ਸੱਜਣਾਂ ਤੇ ਵਰਕਰਾਂ ਦਾ ਧੰਨਵਾਦ ਕੀਤਾ।
ਮੰਗ ਤੇ ਬਹੁਤ ਲੰਬੇ ਸਮੇਂ ਤੋਂ ਸੀਗੀ। ਲਗਭਗ ਪੱਚੀ ਤੀਹ ਸਾਲ ਪਹਿਲਾਂ ਇਹ ਸੜਕ ਤੇਤੀ ਫੁੱਟ ਹੋਈ ਸੀਗੀ ਔਰ ਉਸ ਤੋਂ ਬਾਅਦ ਅ, ਸਾਡੀ ਟ੍ਰੈਫਿਕ ਜਿਹੜੀ ਆ ਉਹ ਇਸ ਸੜਕ ਤੇ ਬਹੁਤ ਜ਼ਿਆਦੀ ਵੱਧ ਚੁੱਕੀ ਸੀਗੀ ਔਰ ਨਾਲ ਦੇ ਨਾਲ ਇਸ ਰੋਡ ਦੇ ਉੱਤੇ ਕਾਫੀ ਸਾਡੀ ਇੰਡਸਟਰੀ ਵੀ ਜਿਹੜੀ ਆ ਉਹ ਇਸ ਰੋਡ ਤੇ ਸੈਟਲ ਹੋ ਚੁੱਕੀ ਆ। ਸਾਡੇ ਮਹਾਨ ਤੀਰਥ ਸਥਾਨ ਗੁਰਦੁਆਰਾ ਸਾਹਿਬ ਇਸ ਅ, ਰੋਡ ਤੇ ਨੇ, ਕਾਫੀ ਨੇ, ਜਿੱਥੇ ਆਪਾਂ ਖੜੇ ਵੀ ਆ ਗੁਰਦੁਆਰਾ ਟਾਹਲਾ ਸਾਹਿਬ। ਸੋ ਇਹ ਜਿਹੜੀ ਤੀਹ ਸਾਲ ਪਹਿਲਾਂ ਤੇਤੀ ਫੁੱਟ ਰੋਡ ਸੀਗੀ ਔਰ ਬੜੀ ਡਿਮਾਂਡ ਸੀਗੀ ਲੋਕਾਂ ਦੀ, ਇਲਾਕੇ ਦੇ ਨਿਵਾਸੀਆਂ ਦੀ ਜਾਂ ਸ਼ਰਧਾਲੂ ਜਿਹੜੇ ਅੰਮ੍ਰਿਤਸਰ ਸਾਹਿਬ ਜਾਂਦੇ ਸੀਗੇ ਤਰਨਤਾਰਨ ਸਾਹਿਬ ਤੋਂ ਜਾਂ ਅੰਮ੍ਰਿਤਸਰ ਤੋਂ ਤਰਨਤਾਰਨ ਸਾਹਿਬ ਜਾਂਦੇ ਸੀਗੇ।
ਜੀ ਜੀ
ਸੋ ਅਸੀਂ ਉਹਨਾਂ ਦੇ ਮੁੱਖ ਰੱਖ ਕੇ, ਮੰਗ ਨੂੰ ਮੁੱਖ ਰੱਖ ਕੇ ਇਸ ਸੜਕ ਨੂੰ ਚੌ ਮਾਰਗੀ ਕਰਨ ਦਾ ਜਿਹੜਾ ਫੈਸਲਾ ਲਿਆ। ਔਰ ਹੁਣ ਇਹਦੇ ਤੇਈ ਫੁੱਟ ਇੱਕ ਪਾਸੇ ਤੇ ਤੇਈ ਫੁੱਟ ਦੂਸਰੇ ਪਾਸੇ, ਦੋ ਰੋਡਸ ਐਂਡ ਵਿਚਕਾਰ ਇਹਦੇ ਸਾਢੇ ਛੇ ਫੁੱਟ ਦਾ ਜਿਹੜਾ ਆ ਉਹ ਡਿਵਾਈਡਰ ਰੱਖਿਆ ਜਾਊਗਾ। ਔਰ ਜਿੱਥੇ ਜਿੱਥੇ ਵੀ ਸਾਡੇ ਜਿਵੇਂ ਚੱਬਾ ਇਹਦੇ ਵਿੱਚ ਹੈਗਾ ਆ, ਗੋਲਵਾੜਾ, ਗੁਰਦੁਆਰਾ ਸੰਗਰਾਣਾ ਸਾਹਿਬ ਆ, ਗੁਰਦੁਆਰਾ ਟਾਹਲਾ ਸਾਹਿਬ ਆ, ਇਹਦੇ ਨਾਲ ਨਾਲ ਅਸੀਂ ਸਲਿੱਪ ਜਿਹੜੀ ਇੱਕ ਰੋਡ ਆ ਉਹ ਵੀ ਬਣਾਵਾਂਗੇ ਤਾਂ ਕਿ ਜਿਹੜੇ ਸ਼ਰਧਾਲੂ ਇੱਥੇ ਦਰਸ਼ਨਾਂ ਵਾਸਤੇ ਆਉਂਦੇ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਜਿਹੜੀ ਆ ਉਹ ਨਾ ਪੇਸ਼ ਆਵੇ। ਨਾਲ ਦੇ ਨਾਲ ਅਸੀਂ ਡਰੇਨੇਜ ਦਾ ਪ੍ਰਬੰਧ ਵੀ ਜਿਹੜਾ ਇਹਦੇ ਨਾਲ ਕੀਤਾ। ਜੋ ਸਾਨੂੰ ਕਲੀਅਰੈਂਸ ਚਾਹੀਦੀ ਹੈ, ਵੈਸੇ ਜ਼ਮੀਨ ਦੀ ਸਾਨੂੰ ਲੋੜ ਨਹੀਂ ਸੀਗੀ, ਸਾਡੇ ਕੋਲ ਪੀ ਡਬਲਯੂ ਡੀ ਕੋਲ ਪਹਿਲਾਂ ਜ਼ਮੀਨ ਜਿਹੜੀ ਆ ਉਹ ਹੈਗੀ ਸੀਗੀ, ਸਾਨੂੰ ਜ਼ਮੀਨ ਅਕਵਾਇਰ ਕਰਨ ਦੀ ਲੋੜ ਨਹੀਂ ਪੈਣੀ। ਕੁਝ ਫੋਰੈਸਟ ਤੇ ਕੁਝ ਪੀ ਐਸ ਪੀ ਸੀ ਐਲ ਦੇ ਬਿਜਲੀ ਬੋਰਡ ਦੇ ਕੋਈ ਖੰਭੇ ਟਾਵਰ ਥੋੜ੍ਹੇ ਜਿਹੇ ਰਿਮੂਵ ਕਰਨੇ ਨੇ, ਉਹਨਾਂ ਵਾਸਤੇ ਅਸੀਂ ਬਣਦੀ ਮਨਜ਼ੂਰੀ ਜਿਹੜੀ ਆ ਉਹ ਲੈ ਲਈ ਆ। ਉਣਹੱਤਰ ਕਰੋੜ ਸਤਾਹਠ ਲੱਖ ਦਾ ਪ੍ਰੋਜੈਕਟ ਆ ਔਰ ਲਗਭਗ ਅਸੀਂ ਅੱਜ ਦਾ ਕੰਮ ਗੁਰੂ ਸਾਹਿਬ ਦੇ ਆਸ਼ੀਰਵਾਦ ਨਾਲ ਸ਼ੁਰੂ ਕਰ ਰਹੇ ਹਾਂ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਸਾਨੂੰ ਦਿਸ਼ਾ ਨਿਰਦੇਸ਼ ਨੇ ਕਿ ਅਸੀਂ ਕੋਈ ਵੀ ਰੋਡ ਜਿਹਦੇ ਉੱਤੇ ਬਹੁਤ ਜ਼ਿਆਦਾ ਟ੍ਰੈਫਿਕ ਆ ਜਾਂ ਖਾਸ ਤੌਰ 'ਤੇ ਧਾਰਮਿਕ ਸਥਾਨਾਂ ਨੂੰ ਜਿਹੜੀ ਰੋਡ ਜੋੜਦੀ ਆ, ਉਹਨੂੰ ਉਹਦੇ ਵੱਲ ਅਸੀਂ ਖਾਸ ਧਿਆਨ ਜਿਹੜਾ ਆ ਉਹ ਦੇ ਰਹੇ ਹਾਂ। ਸੋ ਉਹਨਾਂ ਦੀ ਰਹਿਨੁਮਾਈ ਦੇ ਹੇਠ ਪੰਜਾਬ ਸਰਕਾਰ ਜਿਹੜੀ ਆ ਉਹ ਇਸ ਵੇਲੇ ਹਰ ਖੇਤਰ ਦੇ ਵਿੱਚ ਜਿਹੜੀ ਆ ਉਹ ਪ੍ਰੋਗਰੈਸ ਕਰ ਰਹੀ ਆ, ਚਾਹੇ ਉਹ ਸਾਡੇ ਸਕੂਲ ਆਫ ਐਮੀਨੈਂਸ ਹੋਣ, ਚਾਹੇ ਹਸਪਤਾਲਾਂ ਦੇ ਵਿੱਚ ਦਵਾਈ ਫ੍ਰੀ ਕਰਨ ਦਾ ਹੋਵੇ, ਚਾਹੇ ਅਸੀਂ ਸੜਕ ਸੁਰੱਖਿਆ ਫੋਰਸ ਹੁਣੇ ਜਿਹੜੀ ਆ ਉਹ ਲਾਂਚ ਕੀਤੀ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੁਆਰਾ। ਸੋ ਫਰਿਸ਼ਤੇ ਸਕੀਮ ਲਾਗੂ ਕੀਤੀ ਆ। ਅਸੀਂ ਇਹ ਚਾਹੁੰਦੇ ਹਾਂ ਕਿ ਰੋਡਸ ਚੌੜੀਆਂ ਹੋਣ, ਖੁੱਲ੍ਹੀਆਂ ਹੋਣ ਔਰ ਟ੍ਰੈਫਿਕ 'ਤੇ ਕੋਈ ਮੁਸ਼ਕਲ ਨਾ ਆਵੇ ਔਰ ਜੋ ਐਕਸੀਡੈਂਟ ਹੁੰਦੇ ਨੇ, ਦੁਰਘਟਨਾਵਾਂ ਹੋ ਜਾਂਦੀਆਂ ਨੇ, ਉਹਨਾਂ ਨੂੰ ਜਿਹੜਾ ਆ ਵੱਡੇ ਪੱਧਰ ਦੇ ਉੱਤੇ ਕੋਸ਼ਿਸ਼ਾਂ ਰਾਹੀਂ ਜਿਹੜਾ ਆ ਉਹ ਰੋਕਿਆ ਆ। ਲਗਭਗ ਦੋ ਸਾਲ ਦਾ ਸਮਾਂ ਇਹਨਾਂ ਨੇ ਮੰਗਿਆ ਕਿਉਂਕਿ ਬਾਰਾਂ ਸਾਢੇ ਬਾਰਾਂ ਕਿਲੋਮੀਟਰ ਦੀ ਇਹ ਜਿਹੜੀ ਰੋਡ ਆ। ਸੋ ਅਸੀਂ ਡੇਢ ਤੋਂ ਦੋ ਸਾਲ ਦੇ ਵਿੱਚ ਵਿੱਚ ਇਹ ਸੜਕ ਜਿਹੜੀ ਆ ਇਹ ਲੋਕਾਂ ਨੂੰ ਨਹੀਂ ਨਹੀਂ ਉਹ ਪਹਿਲਾਂ ਕੀਤਾ ਜਾਊਗਾ। ਨਾਲ ਦੇ ਨਾਲ ਜਿੱਥੇ ਲੋੜ ਆ, ਮੈਂ ਤੁਹਾਨੂੰ ਦੱਸਿਆ ਚੱਬੇ, ਇੱਥੇ ਟਾਹਲਾ ਸਾਹਿਬ ਗੁਰਦੁਆਰੇ ਅੱਗੇ ਗੋਲਵਾੜ, ਇੱਥੇ ਅਸੀਂ ਸੀਵਰੇਜ ਦਾ ਪ੍ਰਬੰਧ ਵੀ ਕੀਤਾ, ਨਾਲ ਦੇ ਨਾਲ ਸਟਰੀਟ ਲਾਈਟਾਂ ਦਾ ਪ੍ਰਬੰਧ ਵੀ ਕੀਤਾ ਹੈ। ਜਿਹੜੇ ਵੀ ਮਹੱਤਵਪੂਰਨ ਕਸਬੇ ਇਸ ਰੋਡ 'ਤੇ ਆਉਂਦੇ ਨੇ ਉਹਦੇ 'ਤੇ ਅਸੀਂ ਸੱਤਰ ਲੱਖ ਰੁਪਏ ਤੋਂ ਵੱਧ ਦੀਆਂ ਸਟਰੀਟ ਲਾਈਟਾਂ ਵੀ ਜਿਹੜੀਆਂ ਇਸੇ ਹੀ ਪ੍ਰੋਜੈਕਟ ਦੇ ਵਿੱਚ ਲੈ ਰਹੇ ਹਾਂ। ਲੋਕ ਸਭਾ ਦੀ ਤਿਆਰੀ ਆ ਜੀ, ਤੇਰਾਂ ਚੋਂ ਤੇਰਾਂ ਸੀਟਾਂ ਜਿੱਤਾਂਗੇ।
ਅੱਜ ਦੀ ਜਿਹੜੀ
ਅੰਮ੍ਰਿਤਸਰ ਦੀ ਪ੍ਰਾਪਤੀ ਹੈ, ਬਹੁਤ ਵੱਡੀ ਪ੍ਰਾਪਤੀ ਆ, ਜਿਹਦੇ ਵਿੱਚ ਇਲਾਕਾ ਨਿਵਾਸੀਆਂ ਦਾ, ਐਮਐਲਏ ਦਾ, ਐਮਐਲਏ ਸਾਹਿਬਾਨ ਜਿਹੜੇ ਵੀ ਆਉਂਦੇ ਨੇ ਉਹਨਾਂ ਦਾ ਤੇ ਜਨਤਾ ਦਾ ਸਹਿਯੋਗ ਪ੍ਰਾਪਤ ਹੋਇਆ, ਜਿਹਦੇ ਕਰਕੇ ਸਾਡੇ ਮਾਨਯੋਗ ਸਤਿਕਾਰਯੋਗ ਈਟੀਓ ਸਾਹਿਬ ਸਰਦਾਰ harbhajansingh ਜੀ, ਉਹਨਾਂ ਦੀ ਅਣਥੱਕ ਮਿਹਨਤ ਸਦਕਾ ਉਹਨਾਂ ਨੇ ਕੈਬਨਿਟ ਤੋਂ ਇਹ ਪਾਸ ਕਰਾਇਆ। ਲਗਭਗ ਸੱਤਰ ਕਰੋੜ ਨਾਲ ਇਹ ਤਿਆਰ ਹੋਣੀ ਆ, ਤੇਤੀ ਤੋਂ ਤਰਵੰਜਾ ਫੁੱਟ ਬਣਨੀ ਹੈ। ਇਹ ਬੜੀ ਵੱਡੀ ਪ੍ਰਾਪਤੀ ਆ। ਅਸੀਂ ਜਦੋਂ ਮੈਂ ਇੱਥੇ ਏਡੀਸੀ ਰਿਹਾ ਅੰਮ੍ਰਿਤਸਰ 'ਚ, ਉਸ ਵੇਲੇ ਤਰਨਤਾਰਨ ਇਹਦੇ ਵਿੱਚ ਹੀ ਸ਼ਾਮਲ ਸੀ, ਇਹ ਵੱਖਰਾ ਨਹੀਂ ਸੀ ਹੋਇਆ। ਉਦੋਂ ਤੋਂ ਹੀ ਇਹ ਡਿਮਾਂਡ ਸੀਗੀ, ਉਸ ਤੋਂ ਪਹਿਲਾਂ ਤੋਂ ਹੀ ਵੀ ਇਹ ਸੜਕ ਜਿਹੜੀ ਹੈ ਨਾ, ਇਹ ਫੋਰ ਲੇਨਰ ਹੋਣੀ ਚਾਹੀਦੀ ਆ, ਤਾਂ ਕਿ ਇੱਥੇ ਕੋਈ ਜਿਸ ਤਰੀਕੇ ਨਾਲ ਵੱਧ ਰਿਹਾ ਵਾ ਰਸ਼, ਕੋਈ ਐਸਾ ਵੈਸਾ ਐਕਸੀਡੈਂਟ ਨਾ ਹੋ ਜੇ। ਫਿਰ ਵੀ ਆ ਪਿੱਛੇ ਕੁ ਜਿਹੇ ਇੱਥੇ ਕੁ ਜਿਹੇ ਇੱਕ ਬੱਸ ਦਾ ਐਕਸੀਡੈਂਟ ਹੋ ਗਿਆ। ਸੋ ਸੋ ਅਸੀਂ ਮਾਨ ਸਰਕਾਰ ਦਾ ਪੂਰੇ ਦੋਵੇਂ ਹਲਕੇ ਅਟਾਰੀ ਤੇ ਤਰਨਤਾਰਨ ਸਾਹਿਬ, ਅਸੀਂ ਉਹਨਾਂ ਦੇ ਤਹਿ ਦਿਲ ਤੋਂ ਦੋਵੇਂ ਐਮਐਲਏ ਸਮੇਤ ਜਨਤਾ ਧੰਨਵਾਦੀ ਹਾਂ, ਜਿਨ੍ਹਾਂ ਨੇ ਈਟੀਓ ਸਾਹਿਬ ਰਾਹੀਂ ਇਹ ਸੜਕ ਬਣਵਾ ਕੇ ਦਿੱਤੀ।
ਦੋ ਸਾਲ ਦਾ ਸਮਾਂ
ਇਹ ਘਬਰਾਓ ਨਾ, ਇਹ ਤਾਂ ਬੜੀ ਬੜੀਆਂ ਵੱਡੀਆਂ ਸੜਕਾਂ ਜਿਹੜੀਆਂ ਨੇ ਚੱਲਦੇ ਕੰਮ 'ਚ ਚ- ਅਹ ਬਣਦੀਆਂ ਰਹੀਆਂ ਨੇ, ਕੰਮ ਚੱਲਦਾ ਰਿਹਾ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏਗੀ। ਉਹਦੇ ਨਾਲ ਨਾਲ ਜਿਹੜਾ ਇਹ ਟੈਂਡਰ ਹੁੰਦੇ ਆ ਨਾ, ਉਹਦੇ ਵਿੱਚ ਹੀ ਕਿਹਾ ਜਾਂਦਾ ਉਹਨਾਂ ਨੂੰ, ਪ੍ਰੂਫ ਹੁੰਦਾ ਕਿ ਇਹ ਸੜਕ ਰੁਕਣੀ ਨਹੀਂ ਚਾਹੀਦੀ, ਇਹਦੀ ਆਵਾਜਾਈ ਨਹੀਂ ਬੰਦ ਹੋਣੀ ਚਾਹੀਦੀ। ਕਿਉਂਕਿ ਦੂਸਰਾ ਜੇ ਸੋਚੋ ਵੀ ਤੇ ਇਹਦਾ ਅਲਟਰਨੇਟ ਵੀ ਲਾਗੇ ਚਾਗੇ ਕੋਈ ਨਹੀਂ ਹੈ। ਬੇਸ਼ੱਕ ਪਰੇ ਵੱਡੀ ਸੜਕ ਬਣੀ ਆ, ਪਰ ਉਹ ਇਹਨਾਂ ਏਰੀਏ ਨੂੰ ਉਹ ਸਰਵ ਨਹੀਂ ਕਰਦੀ। ਇਹਦੀ ਚਿੰਤਾ ਨਾ ਕਰੋ, ਇਹ ਉਹਦੇ ਵਿੱਚ ਹੀ ਹੈਗਾ ਕਿ ਚੱਲਦੀ ਰਹੇਗੀ। ਇਸ ਬਾਰੇ ਇਹੋ ਹੀ ਕਹਿਣਾ ਚਾਹੁੰਦਾ ਨਾ, ਉਹਨਾਂ ਰੋਡ ਮਾਰਚ ਕੀਤਾ ਕਿ ਪੰਜਾਬ ਬਚਾਓ, ਤਾਂ ਕਿ ਕਿਤੇ ਸਾਨੂੰ ਨਾ ਲਿਆਓ। ਉਹਨਾਂ ਨੇ ਆਪਣੇ ਵਾਸਤੇ ਕੀਤਾ ਕਿ ਪੰਜਾਬ ਨੂੰ ਬਚਾਉਣ ਵਾਸਤੇ, ਸਾਡੇ ਵਾਸਤੇ ਨਹੀਂ ਕੀਤਾ ਵੀ ਪੰਜਾਬ ਨੂੰ ਬਚਾਓ ਉਹਨਾਂ ਵਾਸਤੇ, ਕਿਉਂਕਿ ਅੱਗੇ ਉਹਨਾਂ ਛੱਡਿਆ ਕੀ ਆ? ਤਿਹੱਤਰ ਸੀਟਾਂ ਵਾਲੇ ਤਿੰਨਾਂ ਤੇ ਸਿਮਟ ਕੇ ਬੈਠੇ ਆ ਹਾਲ 'ਚ, ਜਿਹੜਾ ਵਿਧਾਨ ਸਭਾ, ਤੇ ਉਹਨਾਂ ਨੇ ਪੰਜਾਬ ਨੂੰ ਬਚਾਉਣ ਦੀ ਇਹੋ ਜਿਹੀ ਗੱਲ ਕਰਕੇ ਕੀ ਲੈਣੀ? ਤੁਸੀਂ ਕਿਤੇ ਜਾ ਕੇ ਵੇਖੋ, ਫੋਟੋ ਫਾਟੋ ਵੇਖ ਲਿਓ ਕਿ ਉਹਨਾਂ ਨੇ ਚੌਵੀ ਕਿਲੋਮੀਟਰ ਰੱਖਿਆ ਸੀਗਾ ਵੀ ਚੌਵੀ ਕਿਲੋਮੀਟਰ ਦਾ ਇਹ ਜਿਹੜਾ ਹੋਏਗਾ ਸਾਡਾ ਇਹ ਰੋਡ ਮਾਰਚ, ਤੇ ਉਹ ਅੱਧਾ ਕਿਲੋਮੀਟਰ ਮਸਾਂ ਹੀ ਬਣਿਆ, ਕਿਉਂਕਿ ਗੇਟ ਲਾਗੋਂ ਉਹਨਾਂ ਸ਼ੁਰੂ ਕੀਤਾ ਤੇ ਜਦੋਂ ਉਹ ਇੱਥੇ ਪਹੁੰਚੇ ਅ, ਅਟ- ਅਟਾਰੀ ਦੇ ਮੇਨ ਬੱਸ ਸਟੈਂਡ ਤੇ, ਤੇ ਉਹ ਖਤਮ ਹੋ ਗਿਆ ਸੀ। ਫਿਰ ਉਹ ਵਿੱਚੋਂ ਦੀ ਪਰਾਂ ਨੂੰ ਨਿਕਲ ਗਏ ਰਾ- ਰਾਜਾ ਸਾਂਸੀ ਹਲਕੇ ਵੱਲ। ਪਾਰਟੀ ਦੀਆਂ ਜਿਹੜੀਆਂ ਆਪਣੀਆਂ ਤਰਜੀਹਾਂ ਤੇ ਪਾਰਟੀ ਦਾ ਜਿਹੜਾ ਆਪਣਾ ਸਿਸਟਮ ਹੈ, ਜਾਂ ਜਿਹੜੇ ਸਾਡੇ ਇਲੈਕਸ਼ਨੀਅਰ ਹੈਗੇ ਆ, ਇੰਜੀਨੀਅਰ ਨੇ ਇਲੈਕਸ਼ਨ ਦੇ, ਮੈਂ ਉਹਨਾਂ ਬਾਰੇ ਤਾਂ ਨਹੀਂ ਦੱਸਾਂਗਾ, ਕਿਉਂਕਿ ਕੁਝ ਗੱਲਾਂ ਸਾਨੂੰ ਗੁਪਤ ਰੱਖਣੀਆਂ ਪੈਂਦੀਆਂ। ਪਰ ਮੈਂ ਇਹ ਦੱਸਾਂਗਾ ਖੁੱਲ੍ਹ ਕੇ ਕਿ ਮੈਂ ਖੁਦ ਟਕਸਾਲੀ ਅਕਾਲੀ ਰਹੇ ਹਾਂ, ਮੇਰਾ ਪਰਿਵਾਰ, ਮੇਰੇ ਫਾਦਰ ਐਮਐਲਏ ਰਹੇ ਆ, ਮੈਂ ਕਾਂਗਰਸ 'ਚ ਵੀ ਦਸ ਸਾਲ ਬਰਬਾਦ ਕਰਕੇ ਆਇਆ।
ਮੈਂ ਇਹ ਸਿਸਟਮ ਜਿਸ ਤਰ੍ਹਾਂ ਦਾ ਸਾਡੇ ਇਲੈਕਸ਼ਨੀਅਰ, ਸਾਡੇ ਜਨਰਲ ਸਕੱਤਰ, ਜਿਹੜੇ ਸਾਡੇ ਨੈਸ਼ਨਲ ਜਨਰਲ ਸਕੱਤਰ ਨੇ ਸੰਦੀਪ ਪਾਠਕ ਜੀ, ਸਾਡੇ ਐਮਪੀ ਵੀ ਨੇ, ਜਿਸ ਤਰੀਕੇ ਨਾਲ ਉਹਨਾਂ ਨੇ ਇਸ ਬਣਾਈ ਆ ਇਹਦੀ ਇਲੈਕਸ਼ਨ ਲੜਨ ਦੀ ਤਜਵੀਜ਼ ਜਾਂ ਸਿਸਟਮ ਬਣਾਇਆ, ਮੈਂ ਪਹਿਲਾਂ ਕਦੀ ਕਿਤੇ ਨਹੀਂ ਵੇਖਿਆ। ਤੁਸੀਂ ਵੇਖੋਗੇ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਕਿਸ ਤਰ੍ਹਾਂ ਜਿੱਤਦੇ, ਕਿੱਡੀ ਸ਼ਾਨੋ ਸ਼ੌਕਤ ਨਾਲ ਜਿੱਤਦੇ, ਇੱਕ ਵੀ ਸੀਟ ਜਿਹੜੀ ਕਿਸੇ ਦੇ ਹਿੱਸੇ 'ਚ ਲੱਗੇ।
ਕੀ ਕਹਿਣਾ ਚਾਹੋਗੇ, ਅੱਜ ਜਿਹੜੀ ਸੜਕ ਜਿਹੜੀ ਆ ਅਹ, ਉਹਦਾ ਉਦਘਾਟਨ ਕੀਤਾ ਗਿਆ ਜੀ?
ਇਹ ਜਿਹੜੀ ਤਰਨਤਾਰਨ ਤੋਂ ਅੰਮ੍ਰਿਤਸਰ ਤੱਕ ਜਿਹੜੀ ਸੜਕ ਹੈ, ਇਹਨੂੰ ਚੌ ਮਾਰਗੀ ਬਣਾਉਣ ਦਾ ਜਿਹੜਾ ਉਦਘਾਟਨ ਆ, ਉਹ ਅੱਜ ਸਾਡੇ ਮਾਨਯੋਗ ਕੈਬਨਿਟ ਮੰਤਰੀ harbhajan singh ਈਟੀਓ ਨੇ ਕੀਤਾ ਵਾ। ਸੋ ਮੈਂ ਭਗਵੰਤ ਮਾਨ ਸਰਕਾਰ ਦਾ ਤੇ ਸਾਡੇ ਮਾਨਯੋਗ ਮੰਤਰੀ harbhajan singh ਈਟੀਓ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਲੋਕਾਂ ਦੀ ਲੰਮੇ ਸਮੇਂ ਤੋਂ ਜਿਹੜੀ ਇਹ ਲਟਕਦੀ ਆ ਰਹੀ ਸੀ ਮੰਗ, ਇਹਨੂੰ ਪੂਰਾ ਕੀਤਾ ਵਾ। ਦੋ ਹਜ਼ਾਰ ਛੇ ਦੇ ਵਿੱਚ ਤਰਨਤਾਰਨ ਜ਼ਿਲ੍ਹਾ ਬਣਿਆ, ਉਦੋਂ ਤੋਂ ਜਿਹੜੀ ਹੈ ਇਸ ਰਸਤੇ ਦੇ ਉੱਤੇ ਟ੍ਰੈਫਿਕ ਬਹੁਤ ਜ਼ਿਆਦਾ ਸੀ, ਲੋਕਾਂ ਦੀ ਮੰਗ ਸੀ, ਪਰ ਰਵਾਇਤੀ ਪਾਰਟੀ ਦੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਲੋਕਾਂ ਦੀ ਮੰਗ ਵੱਲ। ਤੇ ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਆ, ਉਦੋਂ ਦਾ ਸਾਡਾ ਯਤਨ ਸੀ ਕਿ ਇਹਨੂੰ ਜਿਹੜਾ ਵਾ ਫੋਰ ਮਾਰਗੀ ਬਣਾਇਆ ਜਾਵੇ। ਸੋ ਅੱਜ ਜਿਹੜਾ ਵਾ ਇਹ ਸੜਕ ਦੀ ਫੋਰ ਮਾਰਗੀ ਦੀ ਸ਼ੁਰੂਆਤ ਕਰਕੇ ਜਿਹੜਾ ਸਰਦਾਰ harbhajan singh ਈਟੀਓ ਨੇ ਇਹ ਬਹੁਤ ਵਧੀਆ ਉਪਰਾਲਾ ਜਿਹੜਾ ਕੀਤਾ ਵਾ। ਸੋ ਲੋਕਾਂ ਦੀ ਲੰਮੇ ਸਮੇਂ ਤੋਂ ਮੰਗ ਜਿਹੜੀ ਪੂਰੀ ਹੋਈ ਹੈ, ਕਿਉਂਕਿ ਬਹੁਤ ਸਾਰੇ ਧਾਰਮਿਕ ਸਥਾਨ ਨੇ ਇਸ ਸੜਕ ਦੇ ਉੱਤੇ, ਬਹੁਤ ਸਾਰੀ ਇੰਡਸਟਰੀ ਆ, ਸੋ ਉਹਦੇ ਕਰਕੇ ਟ੍ਰੈਫਿਕ ਵੀ ਬਹੁਤ ਜ਼ਿਆਦਾ ਸੀ। ਦੂਸਰਾ, ਦੋ ਪਵਿੱਤਰ ਸ਼ਹਿਰਾਂ ਨੂੰ ਜੋੜਦੀ ਜਿਹੜੀ ਕਿ ਧਾਰਮਿਕ ਮਹੱਤਤਾ ਬਹੁਤ ਹੈ ਜਿਨ੍ਹਾਂ ਦੀ, ਬਹੁਤ ਸਾਰੇ ਸ਼ਰਧਾਲੂ ਰੋਜ਼ ਤਰਨਤਾਰਨ ਸਾਹਿਬ ਵੀ ਆਉਂਦੇ ਆ, ਅੰਮ੍ਰਿਤਸਰ ਸਾਹਿਬ ਵੀ ਆਉਂਦੇ ਆ। ਸੋ ਇਹ ਸੜਕ ਬਣਨ ਦੇ ਨਾਲ ਉਹਨਾਂ ਸ਼ਰਧਾਲੂਆਂ ਨੂੰ ਵੀ ਬਹੁਤ ਵੱਡੀ ਜਿਹੜੀ ਆ ਸਹੂਲਤ ਮਿਲੇਗੀ, ਜਿਹਦੇ ਨਾਲ ਜਿਹੜਾ ਵੀ ਸ਼ਰਧਾਲੂ ਅੰਮ੍ਰਿਤਸਰ ਆਏਗਾ, ਉਹ ਤਰਨਤਾਰਨ ਸਾਹਿਬ ਵੀ ਆਏਗਾ, ਜਿਹਦੇ ਨਾਲ ਤਰਨਤਾਰਨ ਦੀ ਆਰਥਿਕਤਾ ਨੂੰ ਵੀ ਬਹੁਤ ਵਧੀਆ ਹੁੰਗਾਰਾ ਮਿਲੇਗਾ। ਸੋ ਮੈਂ ਤਰਨਤਾਰਨ ਹਲਕੇ ਦਾ ਐਮ ਐਲ ਏ ਹੋਣ ਦੇ ਨਾਤੇ ਬਹੁਤ ਧੰਨਵਾਦ ਕਰਦਾ ਵਾਂ ਮਾਨ ਸਰਕਾਰ ਦਾ ਕਿ ਲੋਕਾਂ ਦੀ ਮੰਗ ਪੂਰੀ ਹੋਈ ਹੈ।
ਜਿੱਥੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਜਨਤਾ ਨੂੰ ਸੁੱਖ ਸਹੂਲਤਾਂ ਦੇਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਣ ਦੀ, ਦੂਜੇ ਪਾਸੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਦੇ ਪ੍ਰਧਾਨ ਹੈ ਸੁਖਬੀਰ ਬਾਦਲ ਨੇ, ਉਹਨਾਂ ਵੱਲੋਂ ਅੱਜ ਇੱਕ ਰੈਲੀ ਕੱਢੀ ਗਈ ਹੈ ਜਿਹੜੀ ਕਿ ਇਹ ਸਰਕਾਰ ਦੀਆਂ ਨਾਕਾਮੀਆਂ ਦੇ ਖਿਲਾਫ ਜਿਹੜੀ।
ਵੇਖੋ ਜੀ, ਜੋ ਇਹ ਸਾਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮਿਲਿਆ, ਉਹ ਵਿਰਸੇ ਦੇ ਵਿੱਚ ਮਿਲਿਆ। ਸੋ ਇਹ ਇਹਨਾਂ ਪਾਰਟੀਆਂ ਦੀ ਬਦੌਲਤ ਹੀ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਇੰਨਾ ਨਿਘਾਰ ਆਇਆ। ਸੋ ਅੱਜ ਪੰਜਾਬ ਬਚਾਓ ਯਾਤਰਾ ਸ਼ੁਰੂ ਕਰਦੇ, ਬਚਾਉਣਾ ਕਿਹਨਾਂ ਤੋਂ ਪੰਜਾਬ? ਇਹਨਾਂ ਇਹਨਾਂ ਹੀ ਤੇ ਪੰਜਾਬ ਦਾ ਬੇੜਾ ਗਰਕ ਕੀਤਾ। ਹੁਣ ਤੇ ਲੋਕ ਜਿਹੜੇ ਨੇ ਉਹ ਖੁਸ਼ ਨੇ ਕਿ ਭਗਵੰਤ ਮਾਨ ਸਰਕਾਰ ਜਿਹੜੀ ਆ ਵਧੀਆ ਕੰਮ ਕਰ ਰਹੀ ਆ, ਪੰਜਾਬ ਬਚ ਗਿਆ, ਪੰਜਾਬ ਰਾਹ ਤੇ ਤੁਰ ਪਿਆ ਵਾ ਬਚਾ ਦੇ ਤੇ। ਤੇ ਸੋ ਇਹ ਹੁਣ ਇੱਕ ਕਿਹਨੂੰ ਜਿਹੜਾ ਭੰਡਣ ਜਾ ਰਹੇ ਨੇ, ਸਾਰਾ ਕੁਝ ਤੇ ਇਹਨਾਂ ਆਪ ਕੀਤਾ। ਸੋ ਇਹ ਇੱਕ ਡਰਾਮਾ ਵਾ। ਹੁਣ ਭਾਵੇਂ ਕਿੰਨੇ ਡਰਾਮੇ ਕਰ ਲਏ ਇਹ ਜਿਹੜੀ ਆ ਅਕਾਲੀ ਦਲ, ਹੁਣ ਇਹਨਾਂ ਨੂੰ ਲੋਕ ਜਿਹੜਾ ਵਾ ਉਹ ਕਦੀ ਵੀ ਬਰਦਾਸ਼ਤ ਨਹੀਂ ਕਰਨਗੇ, ਕਦੀ ਵੀ ਇਹਨਾਂ ਨੂੰ ਸਹਿਯੋਗ ਨਹੀਂ ਦੇਣਗੇ।
ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਸਿਰ ਤੇ ਆ ਗਈਆਂ ਨੇ, ਉਹਦੇ ਵਾਸਤੇ ਕੀ ਤਿਆਰੀਆਂ ਆਰੰਭੀਆਂ ਗਈਆਂ?
ਉਹਦੇ ਵਿੱਚ ਬਿਲਕੁਲ ਵੇਖੋ ਜੀ, ਆਮ ਆਦਮੀ ਪਾਰਟੀ ਦੀ ਤਿਆਰੀ ਆ, ਲੋਕਾਂ ਦਾ ਬਹੁਤ ਵਧੀਆ ਹੁੰਗਾਰਾ, ਲੋਕ ਤੇ ਕੰਮ ਚਾਹੁੰਦੇ ਨੇ। ਭਗਵੰਤ ਮਾਨ ਸਰਕਾਰ ਅੱਜ ਬਹੁਤ ਵਧੀਆ ਫੈਸਲੇ ਲੈ ਰਹੀ ਆ, ਸੋ ਇਸ ਕਰਕੇ ਲੋਕ ਭਗਵੰਤ ਮਾਨ ਸਰਕਾਰ ਦੇ ਨਾਲ ਆ। ਆਮ ਆਦਮੀ ਪਾਰਟੀ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਬਹੁਤ ਵਧੀਆ ਹੁੰਗਾਰਾ ਮਿਲੇਗਾ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ ਦੇ ਵਿੱਚੋਂ ਜਿੱਤਾਂਗੇ।
ਵੇਖੋ, ਇਹ ਜਿਹੜੇ ਚਾਰ ਮਾਰਗੀ ਉਦਘਾਟਨ ਹੈ, ਬੜੀ ਦੇਰ ਦੀ ਮੰਗ ਸੀ ਲੋਕਾਂ ਦੀ। ਕਾਫੀ ਟਾਈਮ ਤੋਂ ਸਰਕਾਰਾਂ ਨਾਲ ਲੋਕ ਕਹਿ ਰਹੇ ਸੀ ਵੀ ਇਹ ਬਣਨੀਆਂ ਚਾਹੀਦੀਆਂ, ਪਰ ਕਿਸੇ ਸਰਕਾਰ ਦੇ ਵੀ ਸਿਰ ਤੇ ਜੂੰ ਨਹੀਂ ਸਰਕੀ। ਮਾਨ ਸਾਹਿਬ ਕੋਲੋਂ ਇਹ ਜਦੋਂ ਲੈ ਕੇ ਗਏ ਆਪਾਂ ਸਾਰੀ ਪ੍ਰੋਫਾਈਲ, ਉਹਨਾਂ ਨੇ ਮਤਲਬ ਬੜੀ ਤੇਜ਼ੀ ਨਾਲ ਇਹ ਫਾਰਵਰਡ ਕਰਕੇ ਤੇ ਸਾਨੂੰ ਜਿਹੜੀ ਇਹ ਸਨਮਾਨ ਦਿੱਤਾ ਹੈ, ਸਾਡੀ ਜਿਹੜੀ ਮੰਗ ਪੂਰੀ ਕੀਤੀ ਹੈ ਤੇ ਲੋਕ ਜਨਤਾ ਜਿਹੜੀ ਬਹੁਤ ਖੁਸ਼ ਆ, ਕਿਉਂਕਿ ਇਹ ਜਿਹੜਾ ਪ੍ਰੋਜੈਕਟ ਹੈ ਡੇਢ ਤੋਂ ਦੋ ਸਾਲ ਦੇ ਵਿੱਚ ਵਿੱਚ ਪੂਰਾ ਹੋ ਜਾਏਗਾ। ਜਿਹੜੀ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਸੀ ਜਾਮ ਦੀ, ਪੁਲਿਸ ਨੂੰ ਵੀ ਪਰੇਸ਼ਾਨੀ ਹੁੰਦੀ ਸੀ, ਜਨਤਾ ਨੂੰ ਪਰੇਸ਼ਾਨੀ ਹੁੰਦੀ ਸੀ, ਕਈਆਂ ਨੇ ਮਤਲਬ ਐਕਸੀਡੈਂਟ ਕੇਸ ਹੁੰਦੇ ਸੀ, ਉਹਨਾਂ ਨੂੰ ਨਿਕਲਣ 'ਚ, ਉਹਨਾਂ ਦੇ ਅੱਜ ਜਿਹੜੇ ਸਾਰੇ ਮਸਲੇ ਆ ਉੱਥੇ ਹੱਲ ਹੋ ਗਏ, ਕਿਉਂਕਿ ਇਹ ਸਭ ਤੋਂ ਵੱਡਾ ਜਿਹੜਾ ਹੁੰਗਾਰਾ ਮਿਲਿਆ ਲੋਕਾਂ ਨੂੰ। ਇਹਦੇ 'ਚ ਲੋਕ ਜਨਤਾ ਵੀ ਖੁਸ਼ ਆ, ਅਸੀਂ ਵੀ ਖੁਸ਼ ਆ, ਪਿੰਡ ਵੀ ਖੁਸ਼ ਆ।
ਜੋ ਅੱਜ ਦਾ ਦਿਨ ਇੱਕ ਦੋ ਵੀਹ ਸੌ ਚੌਵੀ, ਇਹ ਅੱਜ ਇਤਿਹਾਸਕ ਦਿਨ ਪਿੰਡ ਚੱਬੇ ਦੇ ਵਿੱਚ ਬਣ ਕੇ ਨਿਤਰੇਗਾ। ਅੱਜ ਜੋ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਤਰਨਤਾਰਨ ਤੱਕ ਚਾਰ ਮਾਰਗੀ ਸੜਕ ਜਿਹੜੀ ਬਣਨ ਲੱਗੀ ਹੈ, ਇਹ ਮਾਨ ਸਾਹਿਬ ਵੱਲੋਂ ਤਕਰੀਬਨ ਸੱਤਰ ਕਰੋੜ ਦੀ ਲਾਗਤ ਦੇ ਨਾਲ ਇਹ ਜੋ ਪ੍ਰੋਜੈਕਟ ਤਕਰੀਬਨ ਡੇਢ ਤੋਂ ਦੋ ਸਾਲ ਦੇ ਵਿੱਚ ਤਿਆਰ ਹੋ ਰਿਹਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਸਾਡੇ ਬਹੁਤ ਹੀ ਮਾਣਯੋਗ ਸਤਿਕਾਰਯੋਗ ਜਿਹੜੇ Harbhajan Singh ji E T O, M L A Jaswinder Singh ji, M L A Sohal ਸਾਹਿਬ ਤੇ ਸਾਡੇ ਇੱਥੇ ਚੱਬੇ ਤੋਂ ਸੀਮਾ ਸੋਢੀ ਮੈਡਮ, ਜਿਨ੍ਹਾਂ ਨੇ ਇਹ ਸਾਰਾ ਪ੍ਰਬੰਧ ਬੜੇ ਸੋਹਣੇ ਅਤੇ ਸੁਚੱਜੇ ਢੰਗ ਦੇ ਨਾਲ ਕੀਤਾ ਕਰਾਇਆ। ਮੈਂ ਅੱਜ ਸਾਰੇ ਇਸ ਇਲਾਕੇ ਨੂੰ, ਪੂਰੇ ਇਸ ਤਰਨਤਾਰਨ ਰੋਡ ਨੂੰ, ਸਾਰਿਆਂ ਨੂੰ ਹੀ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ। ਨਾਲੇ ਇਹ ਜਦੋਂ ਚਾਰ ਮਾਰਗੀ ਸੜਕ ਬਣ ਜਾਂਦੀ ਹੈ, ਇੱਥੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਟਾਹਲਾ ਸਾਹਿਬ, ਬਾਬਾ ਨੋਧ ਸਿੰਘ ਜੀ ਦਾ ਗੁਰਦੁਆਰਾ, ਇੱਥੇ ਬਹੁਤ ਬਹੁਤ ਵੱਡੇ ਜਿਹੜੇ ਜਾਮ ਲੱਗ ਜਾਂਦੇ ਲੱਗ ਜਾਂਦੇ ਸੀ ਐਤਵਾਰ ਵਾਲੇ ਦਿਨ, ਉਸ ਤੋਂ ਅੱਗੇ ਪਿੱਛੇ ਵੀ ਕਾਫੀ ਜਾਮ ਲੱਗਦੇ ਸੀਗੇ। ਜਿਹੜਾ ਅੱਜ ਦਾ ਇਹ ਉਪਰਾਲਾ ਹੈ, ਇਸ ਉਪਰਾਲੇ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਇਹ ਬਣ ਕੇ ਸਾਰਾ ਸੜਕਾਂ ਚਾਰ ਮਾਰਗੀ ਰੋਡ ਜਿਹੜਾ ਤਿਆਰ ਹੋ ਜਾਏਗਾ, ਇਹ ਸਭ ਤੋਂ ਵੱਡੀ ਜਿਹੜੀ ਸਹੂਲਤ ਹੈ, ਜਿਹੜੀ ਇਹ ਜਾਮ ਲੱਗਣੇ ਆ ਨਾ, ਇਹ ਸੰਗਤ ਨੂੰ ਆਉਣ ਜਾਣ ਦੇ ਵਿੱਚ ਬਹੁਤ ਵੱਡੀ ਇੱਕ ਸਹੂਲਤ ਜਿਹੜੀ ਆ ਮਾਨ ਸਰਕਾਰ ਵੱਲੋਂ ਦਿੱਤੀ ਗਈ ਹੈ। ਬਿਲਕੁਲ ਜੀ ਬਿਲਕੁਲ, ਮੈਂ ਇਸ ਵੇਲੇ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਹੋਰਾਂ ਦੇ ਨਾਲ ਉਹਨਾਂ ਦੇ ਟਰਸਟ ਵਿੱਚ ਵੀ ਉਹਨਾਂ ਦੇ ਨਾਲ ਮੈਂਬਰ ਵੀ ਹਾਂ, ਤੇ ਇਸੇ ਰੋਡ ਦੇ ਉੱਤੇ ਹੀ ਬੀਬੀ ਕੌਲਾਂ ਜੀ ਪਬਲਿਕ ਸਕੂਲ ਬ੍ਰਾਂਚ ਨੰਬਰ ਦੋ, ਜੋ ਸਾਡਾ ਸਕੂਲ ਇਹ ਵੀ ਟਰਸਟ ਵੱਲੋਂ ਚੱਲ ਰਿਹਾ, ਇੱਥੇ ਛੋਟੇ ਛੋਟੇ ਬੱਚੇ ਜੋ ਆਉਂਦੇ ਜਾਂਦੇ ਸੀ ਸਕੂਟਰਾਂ ਦੇ ਉੱਤੇ, ਬਾਈਕ ਦੇ ਉੱਤੇ, ਮੋਟਰਸਾਈਕਲਾਂ ਤੇ, ਉਹ ਉਹਨਾਂ ਦਾ ਵੀ ਆਉਣ ਜਾਣ ਤੇ ਖਤਰਾ ਬਣਿਆ ਰਹਿੰਦਾ ਸੀ। ਮਾਂ ਪਿਓ ਦੇ ਦਿਲ ਦੇ ਵਿੱਚ ਇੱਕ ਦਹਿਸ਼ਤ ਜਿਹੀ ਬਣੀ ਰਹਿੰਦੀ ਹੁੰਦੀ ਸੀ ਵੀ ਸੜਕ ਛੋਟੀ ਆ ਤੇ ਬੱਚਿਆਂ ਦਾ ਕੋਈ ਨੁਕਸਾਨ ਨਾ ਹੋਵੇ। ਇੱਕ ਦੋ ਚਾਂਸ ਹੋਏ ਵੀ ਨੇ। ਤੇ ਬਾਕੀ ਮੈਂ ਫੇਰ ਸਾਰਿਆਂ ਦਾ ਧੰਨਵਾਦ ਕਰਦਾ ਅੱਜ ਦੇ ਇਸ ਪ੍ਰੋਗਰਾਮ ਦੇ ਉੱਤੇ। ਜੋ ਇਹ ਚਾਰ ਮਾਰਗੀ ਸੜਕ ਬਣਨ ਲੱਗੀ ਹੈ, ਇਹਦੇ ਨਾਲ ਸਾਰੇ ਪਿੰਡਾਂ ਜਿਹੜੇ ਜਿਹੜੇ ਲਾਗੇ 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 ਜਿਹੜੇ ਵੀ ਕੋਈ ਸੱਤਰ ਅੱਸੀ ਪਿੰਡ ਪੈਂਦੇ ਨੇ, ਉਹਨਾਂ ਨੂੰ ਵੀ ਸਹੂਲਤ ਹੋਏਗੀ ਅਤੇ ਆਉਣ ਜਾਣ ਵਾਲੇ ਸਾਰੇ ਰਾਹੀਆਂ ਨੂੰ ਵੀ ਸਹੂਲਤ ਹੋਏਗੀ। ਜਿਹੜੀ ਟਾਹਲਾ ਸਾਹਿਬ ਬਾਬਾ ਦੀਪ ਸਿੰਘ ਜੀ ਦੇ, ਬਾਬਾ ਨੋਹ ਸਿੰਘ ਜੀ ਦੇ ਗੁਰਦੁਆਰੇ, ਇਸ ਤੋਂ ਅੱਗੇ ਸੰਗਰਾਣਾ ਸਾਹਿਬ ਗੁਰਦੁਆਰਾ, ਬਾਬਾ ਦੀਪ ਸਿੰਘ ਜੀ ਦੇ ਚਾਟੀਵਿੰਡ ਚੌਂਕ ਵੀ ਜਿਹੜੀ ਸੰਗਤ ਇਸੇ ਰੋਡ ਦੇ ਉੱਤੋਂ ਲੰਘ ਕੇ ਜਾਂਦੀ ਆ, ਸਾਰਿਆਂ ਨੂੰ ਬਹੁਤ ਵੱਡੀ ਇਹ ਸਹੂਲਤ ਮਿਲੇਗੀ। ਮੈਂ ਮਾਨ ਸਾਹਿਬ ਦਾ, ਈ ਟੀ ਓ ਸਾਹਿਬ ਦਾ ਅਤੇ ਜਿੰਨੇ ਵੀ ਪ੍ਰਬੰਧਕ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ ਕਰਦਾ।